ਬਈ ਕਹਿੰਦਾ ਸਾਗਰ ਦੀ ਵਹੁਟੀ ਲੈਂਦੀ ਐਂਡਕਾ ਚਲਾ, ਕਹਿੰਦੀ ਮੈਨੂੰ ਛੇਤੀ ਛੇਤੀ Wada Depot ਤੇ ਸ਼ਾਪਿੰਗ ਕਰਾਉਣ ਜਾ। ਬਈ ਉਹਨੇ ਤਾਂ ਆ ਜਾਣਾ ਕੁੜੀਓ, ਉਦੋਂ ਪਹਿਲਾਂ ਪਹਿਲਾਂ ਆ ਜਾਓ, ਆਫਰਾਂ ਬਹੁਤ ਲੱਗੀਆਂ।
ਕਾਟਨ ਦੇ ਸਟਾਫ ਆ ਚੁੱਕੇ ਹੈਗੇ ਆ।
ਚੈੱਕ ਕਰ ਲਓ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ। ਇਹਦੀ ਸਮਾਈ ਬਾਜ਼ਾਰ 'ਚ 500 ਰੁਪਈਆ ਆ, ਰੇਟ ਇਹਦਾ ਹੈਗਾ ਆ 1200 ਰੁਪਈਆ। Wada Depot ਨੇ ਕਰਤਾ ਸਿਰਫ 199 ਦੇ ਵਿੱਚ। ਜੇ ਤੁਸੀਂ ਹਾਫ ਬਾਜੂ ਦੀਆਂ ਟੀ-ਸ਼ਰਟ ਲੈਣੀਆਂ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ, ਬਾਜ਼ਾਰ 'ਚ 900, 1000, 1100, 1200 ਇਦਾਂ, ਸਾਡੇ ਕੋਲ 362 ਰੁਪਏ ਦੀ। ਬਾਜ਼ਾਰ 'ਚ 12 1200, 13 1300, ਸਾਡੇ ਕੋਲ 412 ਰੁਪਏ 'ਚ।
ਹੈਗੀ ਆ। ਆ ਦੇਖੋ ਕੁੜਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ।
ਚਾਰ
ਚਾਹੇ ਤੁਸੀਂ ਪਲਾਜੋ ਨਾਲ ਪਾ ਲਓ, ਸਲਵਾਰ ਨਾਲ, ਪਜਾਮੀ ਜਿਹਨੇ ਮਰਜ਼ੀ ਪਾ ਸਕਦੇ, ਸਿਰਫ 500 ਤੇ 31 ਰੁਪਏ ਵਿੱਚ।
ਚਾਹੇ ਤੁਸੀਂ ਪੱਟੀਆਂ ਕੱਟੀਆਂ ਲੈ ਲਓ, ਚਾਹੇ ਤੁਸੀਂ ਪਲੇਨ ਲੈ ਲਓ, ਚਾਹੇ ਜਿਆਦੀਆਂ ਜੇਬਾਂ ਵਾਲੀਆਂ ਲੈ ਲਓ, ਜੀ ਗਰਮੀਆਂ ਵਾਲੇ ਪਜਾਮੇ ਵੀ ਲੱਭਦੇ ਹੋਣੇ ਆ। ਆਹ ਦੇਖੋ ਚੀਜ਼ਾਂ ਤੁਸੀਂ, 1500, 1800, 1400 ਬਾਜ਼ਾਰ ਦਾ ਰੇਟ, ਸਾਡਾ ਰੇਟ ਕਿੰਨਾ? ਕੋਈ 400, ਕੋਈ 500, ਕੋਈ 550।
ਆ ਦੇਖੋ ਮੀਡੀਅਮ ਕਿੰਨੀ ਕਿੰਨੀ ਟੋਰੀ ਆ ਚੁੱਕੀ ਹੈ, ਖੁੱਲੇ ਡੋਲ ਤੁਹਾਨੂੰ ਸਾਈਜ਼ ਮੈਨੇ ਪੂਰੇ ਸਟੈਚੁਅਲ ਪੀਸ ਹੈ। ਬਾਜੂ ਕਿੰਨੀ ਟੋਰੀ ਆ ਚੁੱਕੀ ਹੈਗੀ ਆ, ਲੌਂਗ ਦੇ ਵਿੱਚ ਆ ਚੁੱਕਿਆ ਹੈਗਾ। ਰੇਟ ਆਪਾਂ ਤੁਹਾਨੂੰ ਦੇਣਾ ਸਿਰਫ ਹੈ 600 ਤੇ 19 ਰੁਪਏ ਵਿੱਚ
ਡਿਜ਼ਾਈਨਰ ਕੋਟ ਸੈੱਟ, ਭਾਵੇਂ ਨਾਰਮਲ ਪਾ ਲਓ, ਭਾਵੇਂ ਤੁਸੀਂ ਪੜ੍ਹਨ ਜਾਣਾ ਪਾ ਲਓ, ਭਾਵੇਂ ਤੁਸੀਂ ਕਿਤੇ ਜੌਬ ਕਰਦੇ ਆ, ਇਹ ਕੋਈ 1500 ਦੀ ਨਹੀਂ, ਕੋਈ 1200 ਦੀ ਨਹੀਂ, ਰੇਟ ਲਿਖਤਾ 438 ਰੁਪਏ ਕੱਲੀ ਕੱਲੀ।
ਹੈਗੀ ਆ। ਮੈਂ ਕਿਹਾ 538 ਤੋਂ ਸ਼ੁਰੂ ਹੋ ਜਾਂਦੇ ਆ ਪਲਾਜੋ ਸੂਟ, ਤੇ ਪਸੰਦ ਤੁਸੀਂ ਕਰਨੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਬਾਈ ਕਰਕੇ ਲੈ ਕੇ ਜਾ ਸਕਦੇ। ਤੁਸੀਂ ਘਰ ਮੰਗਵਾਉਣੇ ਆ, ਘਰ ਵੀ ਮੰਗਵਾ ਸਕਦੇ ਹੈਗੇ ਆ।
ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਈਆ ਲਾਉਣਾ, 20,000 ਵਾਲਾ ਕੱਪੜਾ 5000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਬਈ ਕਹਿੰਦਾ ਸਾਗਰ ਦੀ ਵਹੁਟੀ ਲੈਂਦੀ ਐਂਡਕਾ ਚਲਾ, ਕਹਿੰਦੀ ਮੈਨੂੰ ਛੇਤੀ ਛੇਤੀ Wada Depot ਤੇ ਸ਼ਾਪਿੰਗ ਕਰਾਉਣ ਜਾ। ਬਈ ਉਹਨੇ ਤਾਂ ਆ ਜਾਣਾ ਕੁੜੀਓ, ਉਦੋਂ ਪਹਿਲਾਂ ਪਹਿਲਾਂ ਆ ਜਾਓ, ਆਫਰਾਂ ਬਹੁਤ ਲੱਗੀਆਂ। ਬਾਈ ਜੀ ਆਫਰਾਂ ਕੀ ਲੱਗੀਆਂ, ਫਾਇਦਾ ਕਰ ਦਿਓ। ਕਹਿੰਦੇ ਆਫਰਾਂ ਵੀ ਕਹਿੰਦੇ 60 60 70 70 ਮਿੰਟ ਲਾਤੀਆਂ।
ਭਾਜੀ ਆਫਰਾਂ ਇੰਨੀਆਂ ਲਾ ਦਿੱਤੀਆਂ, ਕਾਫੀ ਲੋਕੀ ਦੂਰ ਦੂਰੋਂ ਆਉਣ ਲੱਗੇ ਆ ਮਹਾਰਾਜ Wada Depot ਸ਼ਾਪਿੰਗ ਕਰਨ ਵਾਸਤੇ। ਮਹਾਰਾਜ ਹੁਣ ਤੱਕ ਕਲਾਕਾਰ ਵੀ ਆਉਣ ਲੱਗ ਪਿਆ ਹੈਗੇ ਆ, ਉਹਨਾਂ ਨੂੰ ਪਤਾ Wada Depot ਜੀ ਇਹ ਬਣੇ ਫਾਇਦੇ ਹੁੰਦੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਕੁੜਤੇ ਆ ਗਏ ਕੁੜੀਓ, ਇੰਨੇ ਸੋਹਣੇ ਆਰਟੀਕਲ ਆ ਚੁੱਕੇ, ਕਾਟਨ ਦੇ ਸਟਾਫ ਆ ਚੁੱਕੇ ਹੈਗੇ ਆ। ਰੰਗ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ, ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਤੇ ਪਸੰਦ ਤੁਸੀਂ ਕਰਨੇ ਹੈਗੇ ਆ।
ਅੱਛਾ ਰੇਟ ਵੀ ਸੁਣ ਲਓ ਤੁਸੀਂ, ਕੁੜਤੇ ਦਾ ਤੁਹਾਨੂੰ ਦਿਖਾਈ ਨਾ, ਰੇਟ ਵੀ ਸੁਣ ਲਓ। ਬਾਜ਼ਾਰ 'ਚ 12 1200, 13 1300, ਸਾਡੇ ਕੋਲ 412 ਰੁਪਏ 'ਚ, 430 ਰੁਪਏ 'ਚ ਇੰਨੀਆਂ ਕੁ ਰੇਂਜਾਂ ਦੇ ਵਿੱਚ ਤੁਹਾਨੂੰ ਮਿਲ ਜਾਣੇ ਆ। ਬਾਜ਼ਾਰ ਨਾਲੋਂ ਰੇਟ ਤਿੰਨ ਤਿੰਨ ਗੁਣਾ ਘੱਟ ਹੋਗਾ। ਛੇਤੀ ਆ ਜਾਓ, ਛੇਤੀ, ਕਿਤੇ ਪਿੱਛੇ ਨਾ ਰਹਿ ਜਾਓ। ਇਦਾਂ ਨਾ ਹੋਵੇ ਸਾਗਰ ਦੀ ਵਹੁਟੀ ਪਹਿਲਾਂ ਹੀ ਸਾਰਾ ਸਮਾਨ ਲੈ ਜਾਵੇ। ਦੱਸ ਦਿਓ ਸਾਰਾ ਕੁਝ।
ਭਾਜੀ ਸਟਾਕ ਸਭ ਕਾ ਪੂਰਾ ਹੈਗਾ, ਬਾਕੀ ਥੋੜਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋਗੇ। ਤੁਹਾਨੂੰ ਪਤਾ ਹੈ ਕਰਾਊਡ ਇੰਨਾ ਹੋ ਜਾਏਗਾ ਤੇ ਦੂਰੋਂ ਦੂਰੋਂ ਕਸਟਮਰ ਆਉਂਦੇ ਹੈਗੇ ਸ਼ਾਪਿੰਗ ਕਰਨ ਵਾਸਤੇ। ਸਵੇਰੇ ਸਵੇਰੇ ਥੋੜਾ ਰਸ਼ ਘੱਟ ਹੁੰਦਾ ਹੈਗਾ, ਤੁਹਾਨੂੰ ਬਾਅਦ ਚ ਪਤਾ ਕਰਾਊਡ ਜ਼ਿਆਦਾ ਹੁੰਦਾ ਤੇ ਵੈਰਾਈਟੀ ਤੁਹਾਨੂੰ ਪਤਾ ਨਾਲ ਨਾਲ ਸੋਲਡ ਵੀ ਹੋ ਜਾਂਦੀ ਹੈਗੀ ਆ।
ਇੱਥੇ ਆਉਣ ਦਾ ਫਾਇਦਾ ਕੀ, ਇੱਥੇ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਤੁਸੀਂ ਚੈੱਕ ਕਰ ਲਓ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ, ਜਿੱਦਾਂ ਦਾ ਮਰਜ਼ੀ ਸਾਈਜ਼ ਲੈ ਜਾਓ। ਕੁੜਤਿਆਂ ਦੇ ਉੱਤੇ ਤਾਂ ਬਹੁਤ ਸੋਹਣੀਆਂ ਆਫਰਾਂ ਲਾਤੀਆਂ, ਟੌਪ ਦੇ ਉੱਤੇ ਬਹੁਤ ਸੋਹਣੀਆਂ ਆਫਰਾਂ ਲਾਤੀਆਂ। ਜਿਹਨਾਂ ਨੇ ਬਾਹਰ ਜਾਣਾ ਕੈਨੇਡਾ ਅਮਰੀਕਾ ਵੀਜ਼ੇ ਲਵਾ ਕੇ, ਜਾਂ ਸਾਡੀਆਂ ਗੁੱਡੀਆਂ ਬਾਹਰ ਹੈਗੀਆਂ, ਉਹਨਾਂ ਨੂੰ ਵੀ ਕੱਪੜੇ ਭੇਜਣੇ ਤੇ ਆ ਜਾਓ ਕਰਕੇ। ਇੱਥੇ ਬਹੁਤ ਸਾਰੀਆਂ ਇਹ ਲੋਕ ਆਉਂਦੇ ਆ ਵੀਡੀਓ ਕਾਲ ਰਾਹੀਂ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਇੱਥੋਂ ਕੱਪੜਾ ਖਰੀਦ ਕੇ ਕਹਿੰਦੇ ਟੈਚੀ ਭਰ ਭਰ ਕੇ ਭੇਜ ਰਹੇ ਆ।
ਭਾਜੀ ਟੇਚੀ ਭਰ ਭਰ ਲੈ ਕੇ ਆਂਦੇ, ਟੇਚੀ ਭਰ ਭਰ ਕੇ। ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆਰਟੀਕਲ। ਮੈਂ ਕਿਹਾ ਇੰਨੀ ਸੋਹਣੀ ਸੋਹਣੀ ਵੈਰਾਈਟੀ ਤੁਹਾਨੂੰ Wada Depot ਵਿੱਚ ਮਿਲ ਜਾਣੀ ਹੈਗੀ ਆ। ਲੌਂਗ ਕੁੜਤੇ ਪਸੰਦ ਕਰਦੇ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ, ਜੇ ਤੁਹਾਨੂੰ ਮਿੱਡੀਆਂ ਚਾਹੀਦੀਆਂ ਤੁਸੀਂ ਉਹ ਵੀ ਲੈ ਕੇ ਜਾ ਸਕਦੇ ਹੈਗੇ ਆ। ਇੰਨੀ ਵੈਰਾਈਟੀ ਤੁਹਾਨੂੰ ਆਪਾਂ ਦੇਣੀ ਹੈਗੀ ਆ। ਆ ਦੇਖੋ ਕੁੜਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ। ਚਾਹੇ ਤੁਸੀਂ ਪਲਾਜੋ ਨਾਲ ਪਾ ਲਓ, ਸਲਵਾਰ ਨਾਲ, ਪਜਾਮੀ ਜਿਹਨੇ ਮਰਜ਼ੀ ਪਾ ਸਕਦੇ, ਸਿਰਫ 500 ਤੇ 31 ਰੁਪਏ ਵਿੱਚ।
ਦੇਖੋ ਜੀ, ਕੁੜਤੇ ਦਾ ਦਿਖਾਉਂਦੇ ਆ, ਕੁੜਤਿਆਂ ਦੇ ਨਾਲ ਨਾਲ ਤੁਸੀਂ ਲੈਣੀਆਂ ਜੀਨ ਦੀਆਂ ਪੈਂਟਾਂ। ਡਾਰਕ ਰੰਗ ਲੈ ਲਓ, ਚਾਹੇ ਤੁਸੀਂ ਲਾਈਟ ਲੈ ਲਓ, ਚਾਹੇ ਤੁਸੀਂ ਪੱਟੀਆਂ ਕੱਟੀਆਂ ਲੈ ਲਓ, ਚਾਹੇ ਤੁਸੀਂ ਪਲੇਨ ਲੈ ਲਓ, ਚਾਹੇ ਜ਼ਿਆਦੀਆਂ ਜੇਬਾਂ ਵਾਲੀਆਂ ਲੈ ਲਓ। ਜੀਨ ਦੀਆਂ ਪੈਂਟਾਂ ਦੇ ਉੱਤੇ ਵੀ ਬਹੁਤ ਸਾਰੀਆਂ ਆਫਰਾਂ ਲੱਗੀਆਂ ਆ। ਇਸ ਗੱਲ ਦਾ ਵਾਅਦਾ ਵੀ ਆ, ਚੈਲੰਜ ਵੀ ਆ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਆ। ਤੁਸੀਂ ਆ ਜੈਗਿੰਗਾਂ ਲੈਣੀਆਂ, ਤੁਸੀਂ ਚਾਹੇ ਲੋਅਰ ਲੈ ਲਓ, ਹਰ ਇੱਕ ਚੀਜ਼ ਸੂਈ ਤੋਂ ਲੈ ਕੇ ਜਹਾਜ਼ ਤੱਕ ਕੁੜੀਆਂ ਦੇ ਲਈ ਰੈਡੀਮੇਡ ਕੱਪੜੇ ਦੇ ਵਿੱਚ ਵੈਰਾਈਟੀ ਸਾਰੀ, ਰੇਟ ਘੱਟ ਹੈਗੇ ਆ।
ਆ ਦੇਖੋ ਮਿੱਡੀਆਂ ਕਿੰਨੀ ਕਿੰਨੀ ਟੌਰੀ ਆ ਚੁੱਕੀਆਂ, ਖੁੱਲੇ ਡੋਲ ਤੁਹਾਨੂੰ ਸਾਈਜ਼ ਮੈਨੇ ਪੂਰੇ ਸਟੈਚੂਅਲ ਪੀਸ ਹੈ, ਡਿਜ਼ਾਈਨਿੰਗ ਕਿੰਨੀ ਸੋਬਰ ਆ ਚੁੱਕੀ ਹੈ ਕਿ ਕੱਪੜਾ ਪੂਰਾ ਮਲਾਈ। ਮੈਂ ਕਿ ਚਾਹੇ ਪਲੇ ਚਾਚੀ ਚਾਹੇ ਪਾਏ ਤਾਈ, ਮਾਰੇ ਟੌਰ ਪੂਰੀ ਬਾਣੀ ਹੈਗੀ ਆ। ਚਾਹੇ ਤੁਸੀਂ ਗਰਮੀ ਪਾਏ ਘੁੰਮਣ ਲੱਗ ਪਓ, ਮਾਰੇ ਗਰਮੀ ਨੂੰ ਮਾਰੇ ਗਰਮੀ ਲੱਗਣ ਲੱਗ ਪਣੀ ਹੈਗੀ ਆ, ਕਿਉਂਕਿ ਆਪਾਂ ਤੁਹਾਡੇ ਵਾਸਤੇ ਲਿਆਂਦੇ ਨੇ ਠੰਡੇ ਠੰਡੇ ਕੱਪੜੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ।
ਦੇਖੋ ਜੀ, ਗਰਮੀ ਦਾ ਟਾਈਮ ਆ ਗਿਆ, ਹੁਣ ਤੁਸੀਂ ਸੈਰ ਵੀ ਕਰਨ ਜਾਣਾ, ਤੁਸੀਂ ਜਿਮ ਦੇ ਵਿੱਚ ਵੀ ਜਾਣਾ, ਹੁਣ ਤੁਸੀਂ ਗਰਮੀਆਂ ਵਾਲੇ ਪਜਾਮੇ ਵੀ ਲੱਭਦੇ ਹੋਣੇ ਆ। ਆਹ ਦੇਖੋ ਚੀਜ਼ਾਂ ਤੁਸੀਂ, 1500, 1800, 1400 ਬਾਜ਼ਾਰ ਦਾ ਰੇਟ, ਸਾਡਾ ਰੇਟ ਕਿੰਨਾ? ਕੋਈ 400, ਕੋਈ 500, ਕੋਈ 550। ਰੰਗ ਸਾਡੇ ਕੋਲ ਸਾਰੇ ਹੀ ਆ, ਮਤਲਬ ਲੋਰਾਂ ਦੇ ਵਿੱਚ ਵੀ ਵੈਰਾਈਟੀ ਬਹੁਤ ਸਾਰੀ ਆ ਗਈ ਆ। ਨਿੱਕਰ ਸੂਟ ਸਾਡੇ ਕੋਲ ਬਹੁਤ ਸੋਹਣੇ ਆ ਗਏ ਆ। ਸਾਡੇ ਕੋਲ ਹਰ ਇੱਕ ਚੀਜ਼, ਚਾਹੇ ਗਰਮੀਆਂ ਸਰਦੀਆਂ ਲੈ ਲਓ, ਸਾਰਾ ਸਮਾਨ ਮਿਲ ਜਾਣਾ।
ਆ ਦੇਖੋ ਕੁੜਤੇ ਕਿੰਨੇ ਕਿੰਨੇ ਟੋਰੀ ਆ ਚੁੱਕੇ, ਨਾਲ ਧਾਗੇ ਦਾ ਕੰਮ ਕੀਤਾ, ਪੂਰਾ ਡੀਸੈਂਟ ਪੀਸ ਹੈਗੇ। ਦੇਖੋ ਨਾਲ ਬਾਜੂ ਕਿੰਨੀ ਟੋਰੀ ਆ ਚੁੱਕੀ ਹੈਗੀ ਆ, ਲੌਂਗ ਦੇ ਵਿੱਚ ਆ ਚੁੱਕੇ ਹੈਗੇ ਆ। ਰੇਟ ਆਪਾਂ ਤੁਹਾਨੂੰ ਦੇਣਾ ਸਿਰਫ 619 ਰੁਪਏ ਵਿੱਚ। ਰੰਗ ਤੁਹਾਨੂੰ ਵਿੱਚ ਲਾਈਟ ਵੀ ਮਿਲਣੇ ਹੈਗਾ, ਰੰਗ ਤੁਹਾਨੂੰ ਡਾਰਕ ਵੀ ਮਿਲਣੇ ਹੈਗੇ ਆ। ਪਸੰਦ ਤੁਸੀਂ ਕਰਨੇ ਆ, ਤੁਹਾਨੂੰ ਜਲਦੀ ਆਉਣ ਦੀ ਕੋਸ਼ਿਸ਼ ਕੀਤੀ, ਪਸੰਦ ਕਰਕੇ ਜਿਹੜੇ ਮਰਜ਼ੀ ਚੀਜ਼ ਲੈ ਕੇ ਜਾ ਸਕਦੇ ਹੈਗੇ ਆ।
ਬਾ ਵੀਡੀਓ ਦੇਖੀ ਜਾਓ, ਫਾਇਦੇ ਤੁਹਾਡੇ ਹੀ ਕਰ ਦੇਣੇ ਆ। ਆਹ ਲਓ ਬਈ, ਆਹ ਵੀ ਚੱਕੋ ਤੁਸੀਂ, ਕੁੜਤਾ ਚੈੱਕ ਕਰ ਲਓ। ਇਹਦੀ ਸਮਾਈ ਬਾਜ਼ਾਰ 'ਚ 500 ਰੁਪਈਆ ਆ, ਰੇਟ ਇਹਦਾ ਹੈਗਾ ਆ 1200 ਰੁਪਈਆ। Wada Depot ਨੇ ਕਰਤਾ ਸਿਰਫ 199 ਦੇ ਵਿੱਚ, ਮਤਲਬ 199 ਦੇ ਵਿੱਚ ਤੁਹਾਨੂੰ ਐਡੇ ਖੁੱਲੇ ਡੁੱਲੇ ਕੁੜਤੇ ਦੇਈ ਜਾਂਦੇ ਆ। ਸਾਈਜ਼ ਇਹਦੇ ਵਿੱਚ ਦੇਖੋ ਵੱਡੇ ਵੱਡੇ ਹੈਗੇ ਆ, ਇਹਦੇ ਵਿੱਚ ਰੰਗ ਬਹੁਤ ਸੋਹਣੇ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਸਿਰਫ 199 ਰੁਪਏ ਦਾ ਕੁੜਤਾ, ਕਿਸੇ ਰੇਹੜੀ ਤੇ ਵੀ ਚੱਲ ਜਾਓ ਤਾਂ ਇੰਨਾ ਸਸਤਾ ਨਹੀਂ ਮਿਲਣਾ ਜੋ ਤੁਹਾਨੂੰ ਅਸੀਂ ਇੱਕ ਲਗਜ਼ਰੀ ਵੱਡੇ ਸ਼ੋਰੂਮ ਦੇ ਵਿੱਚ ਦੇ ਰਹੇ ਹਾਂ। ਮਤਲਬ ਆਫਰ ਲੱਗੀ ਆ ਬਹੁਤ ਤਗੜੀ, ਫਾਇਦਾ ਲੈ ਜਾਓ ਅੱਗੇ। ਲਓ ਵੀ, ਕੁੜਤਿਆਂ ਨਾਲ ਨਾਲ ਸਾਡੇ ਕੋਲ ਟੀ-ਸ਼ਰਟਾਂ, ਟੀ-ਸ਼ਰਟਾਂ ਨਾਲ ਸਾਡੇ ਕੋਲ ਲੋਅਰ ਆ। ਦੇਖੋ, ਇਹਨੂੰ ਚਾਹੇ ਨਾਈਟ ਸੂਟ ਬਣਾ ਲਓ, ਚਾਹੇ ਤੁਸੀਂ ਟੀ-ਸ਼ਰਟ ਕੱਲੀ ਪਾ ਲਓ, ਮਰਜ਼ੀ ਤੁਹਾਡੀ ਆ। ਡਿਜ਼ਾਈਨ ਸਾਡੇ ਕੋਲ ਬਹੁਤ ਸਾਰੇ ਆ। ਜੇ ਤੁਸੀਂ ਹਾਫ ਬਾਜੂ ਦੀਆਂ ਟੀ-ਸ਼ਰਟ ਲੈਣੀਆਂ, ਆਹ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ, ਬਾਜ਼ਾਰ 'ਚ 900, 1000, 1100, 1200 ਇਦਾਂ, ਸਾਡੇ ਕੋਲ 362 ਰੁਪਏ ਦੀ। ਆਹ ਵੀ ਦੇਖੋ ਤੁਸੀਂ, ਰੰਗ ਵੀ ਚੈੱਕ ਕਰੀ ਜਾਓ, ਡਿਜ਼ਾਈਨ ਵੀ ਚੈੱਕ ਕਰੀ ਜਾਓ। ਚੀਜ਼ਾਂ ਤੁਹਾਨੂੰ ਅਸੀਂ ਉਹ ਦੇ ਦੇਣੀਆਂ ਜਿਹੜੀਆਂ ਵੱਡੇ ਵੱਡੇ ਮੌਲਾਂ ਦੇ ਵਿੱਚ, ਸ਼ੋਅਰੂਮਾਂ ਦੇ ਵਿੱਚ 2-2 ਹਜ਼ਾਰ ਦੀਆਂ, ਸਾਡੇ ਕੋਲ 4-4, 5-500, 300, 350, 4-4 ਗੁਣਾ ਰੇਟ ਘੱਟ ਆ। ਪੈਸੇ ਤੁਸੀਂ ਬਚਾ ਲਓ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 20,000 ਰੁਪਈਆ ਲਾਉਣਾ, 20,000 ਵਾਲਾ ਕੱਪੜਾ 5000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਹੁਣ ਦੇਖੋ ਫਾਇਦਾ ਤੁਹਾਡਾ ਕਿੰਨਾ। ਆਹ ਤੁਸੀਂ ਦੇਖ ਲਈਆਂ, ਕਈਆਂ ਕੁੜੀਆਂ ਨੂੰ ਹੁੰਦੀਆਂ ਵੀ ਸਾਨੂੰ ਡਿਜ਼ਾਈਨ ਚਾਹੀਦੇ ਖੁੱਲੇ ਡੁੱਲੇ। ਆਹ ਦੇਖੋ, ਇਹਦਾ ਬੜਾ ਸੋਹਣਾ ਡਿਜ਼ਾਈਨ ਆ ਰੈੱਡ ਦੇ ਵਿੱਚ। ਆਹ ਬੈਕ ਆ, ਆਹ ਫਰੰਟ ਦੀਆਂ ਬਾਹਾਂ ਚੈੱਕ ਕਰੋ। ਇਦਾਂ ਦੀਆਂ ਜਿਹੜੀਆਂ ਇਹ ਲੇਟੈਸਟ ਟ੍ਰੈਂਡ ਚੱਲੇ ਹੋਏ ਆ। ਇਹ ਕੋਈ 1500 ਦੀ ਨਹੀਂ, ਕੋਈ 1200 ਦੀ ਨਹੀਂ, ਰੇਟ ਲਿਖਤਾ 438 ਰੁਪਏ। ਕੱਲੀ ਕੱਲੀ ਚੀਜ਼ ਦੇ ਉੱਤੇ ਰੇਟ ਲਿਖਤਾ, ਕੱਲੀ ਕੱਲੀ ਚੀਜ਼ ਤੇ ਡਿਜ਼ਾਈਨ ਲਾ ਦਿੱਤੇ ਹੈਗੇ ਆ। ਹਾਂਜੀ,
ਲਓ ਜੀ ਮਿੱਡੀਆਂ ਦੇਖੋ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ, ਕਾਟਨ ਦੇ ਵਿੱਚ ਸਟਾਫ ਦੇਖੋ ਕਿੰਨੇ ਕਿੰਨੇ ਫਾਈਨ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ। ਕਲਰ ਤੁਹਾਨੂੰ ਇਹ ਵਿੱਚ ਹਰ ਤਰ੍ਹਾਂ ਮਿਲਣੇ ਹੈਗੇ, ਸਾਈਜ਼ ਵੀ ਤੁਹਾਨੂੰ ਫਰੋਕ ਸਟਾਈਲ ਮਿਲਣ ਹੈਗੇ ਵਿੱਚ ਤੇ ਸਟੇਟ ਹੀ ਮਿਲਣ ਹੈਗੇ ਆ। ਪਸੰਦ ਤੁਸੀਂ ਕਰਨੇ ਹੈਗੇ, ਤੁਸੀਂ ਜਿਹੜਾ ਮਰਜ਼ੀ ਲੈ ਕੇ ਜਾ ਸਕਦੇ ਹੋ। Wada Depot BANGA ਆ ਕੇ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ।
ਲਓ ਵੀ, ਜਿਹੜੀਆਂ ਕੁੜੀਆਂ ਕਹਿੰਦੀਆਂ ਆਪਾਂ ਟੀ-ਸ਼ਰਟਾਂ ਨਹੀਂ ਪਾਉਣੀਆਂ, ਸੂਟ ਨਹੀਂ ਪਾਉਣੇ, ਕੁੜਤੇ ਨਹੀਂ ਪਾਉਣੇ, ਸਾਡਾ ਹੱਲ ਕਰ ਦਿਓ ਹੋਰ ਕੋਈ। ਆਹ ਲਓ ਜੀ, ਸਾਡੇ ਕੋਲ ਆ ਗਿਆ ਕੋਟ ਸੈੱਟ।
ਡਿਜ਼ਾਈਨਰ ਕੋਟ ਸੈੱਟ ਭਾਵੇਂ ਨਾਰਮਲ ਪਾ ਲਓ, ਭਾਵੇਂ ਤੁਸੀਂ ਪੜ੍ਹਨ ਜਾਣਾ ਪਾ ਲਓ, ਭਾਵੇਂ ਤੁਸੀਂ ਕਿਤੇ ਜੌਬ ਕਰਦੇ ਆ ਉੱਥੇ ਪਾ ਲਓ, ਪਾਰਟੀ ਤੇ ਵੀ ਪਾ ਕੇ ਜਾ ਸਕਦੇ ਆ। ਕੋਟ ਸੈੱਟ ਦੇ ਵਿੱਚ ਦੇਖੋ ਸਾਡੇ ਕੋਲ ਕਿੰਨੇ ਸੋਹਣੇ ਡਿਜ਼ਾਈਨ ਆ। ਆਹ ਦੇਖੋ ਵੀ ਬੜੇ ਸੁਪਰ ਇਦਾਂ ਦੇ ਦਿੱਲੀ ਬੰਬੇ ਵਾਲੀਆਂ ਮਾਡਲਾਂ ਦੇ ਪਾਏ ਹੁੰਦੇ, ਉਦਾਂ ਦੇ ਡਿਜ਼ਾਈਨਰ ਸਾਡੇ ਕੋਲ ਕੋਟ ਸੈੱਟ ਹੈਗੇ ਆ। ਸਿੰਪਲ ਦੇ ਵਿੱਚ ਲੈਣੇ ਆ, ਕਢਾਈ ਵਾਲੇ ਲੈਣੇ ਆ, ਪਲੇਨ 'ਚ ਲੈਣੇ ਆ, ਜਿੱਦਾਂ ਦੀ ਵੈਰਾਈਟੀ ਤੁਹਾਨੂੰ ਪਸੰਦ ਆਊਗੀ ਉਦਾਂ ਦੀ ਲੈ ਜਾਓ। ਆਹ ਦੇਖੋ ਚੀਜ਼ਾਂ ਦੇਖੋ, ਪੂਰੀਆਂ ਟੌਪ ਦੀਆਂ ਚੁਣ ਚੁਣ ਕੇ ਲਿਆ ਕੇ ਰੱਖਦੀਆਂ ਜੀ ਅਸੀਂ।
ਜੇ ਤੁਸੀਂ ਪਲਾਜੋ ਸੂਟ ਪਾਉਣੇ ਹੈਗੇ ਆ ਡਿਜ਼ਾਈਨਰ, ਉਹ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਵੱਖੋ ਵੱਖਰੀ ਮਿਲਣੀ ਹੈਗੀ ਆ ਤੁਹਾਨੂੰ। ਇਹਦੇ ਵਿੱਚ ਹਰ ਤਰ੍ਹਾਂ ਸਟਾਈਲ ਮਿਲਣਾ ਹੈਗੀ ਆ। ਹੈਵੀ ਤੋਂ ਹੈਵੀ ਆ ਚੁੱਕੇ ਹੈਗੇ, ਨਾਰਮਲ ਤੋਂ ਨਾਰਮਲ ਆ ਚੁੱਕੇ ਆ। ਪਸੰਦ ਤੁਹਾਡੀ ਹੈਗੀ ਆ। ਮੈਂ ਕਿਹਾ 538 ਤੋਂ ਸ਼ੁਰੂ ਹੋ ਜਾਂਦੇ ਆ ਪਲਾਜੋ ਸੂਟ ਤੇ ਪਸੰਦ ਤੁਸੀਂ ਕਰਨੇ ਹੈਗੇ ਆ, ਜਿਹੜਾ ਤੁਸੀਂ ਮਰਜ਼ੀ ਬਾਈ ਕਰਕੇ ਲੈ ਕੇ ਜਾ ਸਕਦੇ। ਤੁਸੀਂ ਘਰ ਮੰਗਵਾਉਣੇ ਆ, ਘਰ ਵੀ ਮੰਗਵਾ ਸਕਦੇ ਹੈਗੇ ਆ। ਦੇਖੋ ਕਿੰਨੇ ਕਿੰਨੇ ਸੋਹਣੇ ਡਿਜ਼ਾਈਨਿੰਗ ਆ ਚੁੱਕੇ ਹੈਗੇ ਆ, ਹਰ ਤਰ੍ਹਾਂ ਤੁਹਾਨੂੰ ਵਿੱਚ ਵਰਕ ਮਿਲ ਜਾਣਾ ਹੈਗਾ। ਦੇਖੋ ਕਿੰਨੀ ਸੋਹਣੀ ਟੀ-ਸ਼ਰਟ ਆ ਚੁੱਕੀ ਹੈਗੀ ਆ, ਲੋਅਰ ਆ ਚੁੱਕੇ ਹੈਗੇ, ਹਰ ਤਰ੍ਹਾਂ ਦੇ ਵਿੱਚ ਤੁਹਾਨੂੰ ਵੱਖੋ ਵੱਖਰੀ ਡਿਜ਼ਾਈਨਿੰਗ ਮਿਲ ਜਾਣੀ ਆ।
ਦੇਖੋ ਜੀ, ਪੂਰਾ ਨੱਕੋ ਨੱਕ Wada Depot ਸਟੋਰ ਭਰਿਆ ਪਿਆ ਆ। ਚੀਜ਼ਾਂ ਸਾਡੇ ਕੋਲ ਬਹੁਤ ਸਾਰੀਆਂ ਆ ਗਈਆਂ। ਇੱਧਰ ਮਾਰ ਦਿਓ ਕੈਮਰਾ, ਇੱਧਰ ਵੀ ਮਾਰ ਦਿਓ, ਪਰੇ ਮਾਰ ਦਿਓ, ਖੁੰਝੇ ਖਾਂਜੇ ਦਿਖਾ ਦਿਓ ਸਾਰੇ ਪਾਸੇ, ਹਨਾ। ਸਾਰੀ ਵੈਰਾਈਟੀ ਤਿਆਰ ਬਰ ਤਿਆਰ ਆ। ਤੁਹਾਨੂੰ ਇੱਥੇ ਆਉਣ ਦਾ ਫਾਇਦਾ ਕੀ ਆ? ਇੱਥੇ ਤੁਹਾਨੂੰ ਗਰਮੀਆਂ ਵਾਲੇ ਕੱਪੜੇ ਮਿਲ ਜਾਣੇ ਆ, ਇੱਥੇ ਤੁਹਾਨੂੰ ਸਰਦੀਆਂ ਵਾਲੇ ਕੱਪੜੇ ਮਿਲ ਜਾਣੇ ਆ। ਇੱਥੇ ਵੱਡੇ ਵੱਡੇ ਐਕਟਰ ਆ ਰਹੇ ਆ, ਇੱਥੇ ਵੱਡੇ ਵੱਡੇ ਲੀਡਰ ਆ ਰਹੇ ਆ। ਕਹਿੰਦੇ ਕੁੜਤੇ ਪਜਾਮੇ ਲੈਣੇ, ਕੋਟ ਪੈਂਟ ਲੈਣੇ ਆ, ਬਲੇਜ਼ਰਾਂ ਲੈਣੀਆਂ। Wada Depot ਇੱਕੋ ਹੀ ਛੱਤ ਹੇਠਾਂ ਸਮੁੰਦਰ ਆ, ਸਾਰੀ ਵੈਰਾਈਟੀ ਮਿਲਦੀ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ, ਬੱਚਿਆਂ ਦੇ ਕੱਪੜੇ, ਸ਼ੂ ਤੁਹਾਨੂੰ ਮਿਲਦੇ, ਪੰਜਾਬੀ ਜੁੱਤੀਆਂ ਮਿਲਦੀਆਂ, ਬੂਟ ਲੈ ਲਓ, ਗੁਲਾਬੀ ਲੈ ਲਓ, ਪਾਰਟੀ ਵੇਅਰ ਲੈ ਲਓ ਸ਼ੂ ਤੁਸੀਂ, ਉਹ ਵੀ ਮਿਲ ਜਾਣੇ ਆ। ਰੈਡੀਮੇਡ ਦੇ ਵਿੱਚ ਸਾਰੀ ਵੈਰਾਈਟੀ, ਮਤਲਬ ਅੰਦਰ ਵੜ ਜਾਓ, ਪੂਰੇ ਟੱਬਰ ਨੂੰ ਨਾਲ ਲਿਆਓ, ਟੈਚੀ ਭਰ ਕੇ ਲਿਆਉਂਗੇ, ਪੈਸੇ ਅੱਧੇ ਲਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Banga.